ਆ ਬਾਕੀ ਤੁਸੀਂ ਵੇਖ ਸਕਦੇ ਜੋ ਪਵਨਜੋਤ ਸਿੰਘ ਫੜਨ ਆ ਗੰਦ। ਆ ਵੇਖੋ ਜੀ, ਬਾਕੀ ਵੀਡੀਓ ਨਾਲ ਬਣੇ ਰਹੋ। ਤੇ ਆਹ ਵੇਖੋ ਜੀ, ਤੇ ਆਪਾਂ ਹੁਣ ਢੇਰੀਆਂ ਕੁਝ ਮਾੜਾ ਮੋਟਾ ਰਹਿ ਗਿਆ ਗੰਦ, ਉਹ ਵੀ ਆਪਾਂ ਫੜ ਲੈਣਾ ਕਿਉਂਕਿ ਅੱਜ ਆਪਾਂ ਨੂੰ ਛੁੱਟੀ ਆ। ਤੇ ਆਹ ਵੇਖੋ ਪਵਨਜੋਤ ਸਿੰਘ ਗੰਦ ਫੜਨ ਦਿਆ ਵਾ। ਤੇ ਆਹ ਵੇਖ ਸਕਦੇ ਤੁਸੀਂ ਜੀ, ਚੰਗੀ ਤਰ੍ਹਾਂ ਪੁੱਤ ਲਾ ਚੰਗੀ ਤਰ੍ਹਾਂ ਢੇਰੀ ਉੱਤੇ ਉੱਤੇ। ਹੂੰ ਤੇ ਆਹ ਵੇਖੋ ਢੇਰੀਆਂ ਆਪਣੀਆਂ ਲੱਗੀਆਂ, ਉੱਧਰ ਵੀ ਲੱਗੀਆਂ, ਅੱਗੇ ਵੀ। ਤੇ ਆਹ ਬਾਕੀ ਤੁਸੀਂ ਵੇਖ ਸਕਦੇ ਜੋ। ਆਹ ਬਾਕੀ ਵੀ ਜੀ ਝੋਨਾ ਵੇਖੋ ਤੁਸੀਂ ਹੁਣ ਕਿੱਡਾ ਸੋਹਣਾ ਝੋਨਾ ਬਣਿਆ, ਵੇਖੋ ਕਿਤੇ ਹੈਗਾ ਗੰਦ ਕਿਤੇ ਅੱਗੇ ਗੰਦ ਨੂੰ। ਆਹ ਵੇਖੋ ਢੇਰੀਆਂ ਚੁੱਕਣ ਦਿਆ ਪਵਨਜੋਤ ਸਿੰਘ। ਤੇ ਬਾਕੀ ਵੀਰ ਜੀ ਹੁਣ ਕਿੱਡਾ ਸੋਹਣਾ ਝੋਨਾ ਲੱਗਣ ਦਿਆ ਵਾ। ਕੋਈ ਆਪਾਂ ਉੱਦਣ ਦਾ ਪਾਣੀ ਦਿੱਤਾ ਨਹੀਂ ਝੋਨੇ ਨੂੰ, ਤਾਂ ਕਰਕੇ ਆਪਾਂ ਪਾਣੀ ਅੱਜ ਦੇ ਦਿੱਤਾ ਵੇ, ਪਾਣੀ ਵੇਖੋ। ਤੇ ਬਾਕੀ ਵੀ ਜੀ ਵੀਡੀਓ ਨੂੰ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਭਰਾ ਆਪਣੀ ਸਪੋਰਟ ਕਰੋ ਜ਼ਰੂਰ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਜੀ ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ ਤੁਹਾਡੇ? ਠੀਕ ਠਾਕ ਜੋ? ਆਪਾਂ ਵੀਡੀਓ ਨਾਲ ਜੁੜੇ ਆ, ਬਣੇ ਰਹੋ। ਅੱਗੇ ਦਿਖਾਉਣੇ ਆ ਕਿ ਆਹ ਵੇਖੋ ਕਿ ਆਪਣੀ ਹੁਣ ਹਰਿਆਲ ਕਿੱਡਾ ਸੋਹਣਾ ਝੋਨਾ ਹੋਇਆ ਵਾ। ਤੇ ਬਾਕੀ ਮਹਾਰਾਜ ਕਿਰਪਾ ਪੂਰੀ। ਇੱਧਰ ਵੇਖੋ ਕਿੱਡਾ ਸੋਹਣਾ ਝੋਨਾ ਵੇਖੋ ਹੁਣ ਆਪਣਾ ਇੱਧਰ। ਹੁਣ ਆਪਾਂ ਪਵਨਜੋਤ ਸਿੰਘ ਢੇਰੀਆਂ ਚੁੱਕਣ ਦਾ, ਤੁਹਾਨੂੰ ਪਤਾ ਗੰਦ ਆਪਾਂ ਉੱਦਾਂ ਗੰਦ ਕਢਾਇਆ ਸੀ ਤੇ ਗੰਦ ਕੁਝ ਕੁ ਢੇਰੀਆਂ ਚੁੱਕਣ ਵਾਲੀਆਂ ਰਹਿ ਗਈਆਂ ਸੀ, ਉੱਦਾਂ ਦਾ ਚੁੱਕੀਆਂ ਨਹੀਂ ਗਈਆਂ। ਆਹ ਵੇਖ ਸਕਦੇ ਤੁਸੀਂ, ਆਪਾਂ ਦਿੱਤਾ ਇਹਨੂੰ ਪਾਣੀ, ਕਿ ਉਹ ਹਫ਼ਤਾ ਹੋ ਗਿਆ ਪਾਣੀ ਦਿੱਤਾ ਨਹੀਂ। ਤੇ ਹੁਣ ਆਪਾਂ ਪਾਣੀ ਰਾਤ ਆਈ ਬੱਤੀ ਦਾ ਪਾਣੀ ਦੇ ਦਿੱਤਾ ਸੀ ਆਪਾਂ। ਤੇ ਹੁਣ ਵੇਖੋ ਵੀਰ ਜੀ ਕਿੱਡਾ ਸੋਹਣਾ ਹਰਿਆਲੀ ਆ, ਕਿੱਡਾ ਸੋਹਣਾ ਝੋਨਾ, ਹੁਣ ਗੰਦ ਕਿਤੇ ਦਿਖਦਾ ਪਿਆ ਕਿਤੇ। ਤੇ ਬਾਕੀ ਆਪਾਂ ਪਵਨਜੋਤ ਸਿੰਘ ਢੇਰੀਆਂ ਚੁੱਕਣ ਦਾ ਨਾਲ ਕੋਈ ਕੋਈ ਮਾੜਾ ਮੋਟਾ ਰਹਿ ਗਿਆ ਗੰਦ, ਆਪਾਂ ਚੁੱਕ ਲੈਣਾ, ਵੀ ਕੱਢ ਕੁੱਢ ਲੈਣਾ ਵਾ। ਤੇ ਆ ਬਾਕੀ ਤੁਸੀਂ ਢੇਰੀਆਂ ਵੇਖ ਸਕਦੇ ਜਾਂ ਮਾੜੀਆਂ ਮੋਟੀਆਂ ਰਹਿ ਗਈਆਂ ਵਾ। ਕੁਝ ਪੁੱਤ ਉਧਰ ਰਹਿ ਜਾ, ਆ ਉੱਥੇ ਢੇਰੀ ਦੇ ਆਹ ਉੱਥੇ ਲੱਗੀ ਹੈ। ਤੇ ਹਾਂ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਆਹ ਵੇਖੋ ਜੀ, ਆਪਾਂ ਹੁਣ ਕੱਢਾਂਗੇ ਗੰਦ ਸਾਰਾ, ਤੂੰ ਫੜ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਕਰਤੀ ਓਕੇ ਪਰਾਂ ਪਿੱਛੇ ਜਾ, ਇੱਧਰ ਹੋ ਜਾ, ਇੱਧਰ। ਆਹ ਵੇਖੋ ਵੀਰ ਜੀ ਢੇਰੀਆਂ, ਤੇ ਹੁਣ ਆਪਾਂ ਢੇਰੀਆਂ, ਕਿਉਂਕਿ ਤੁਹਾਨੂੰ ਪਤਾ ਜੀ ਕਿਤੇ ਗੰਦ ਫੇਰ ਵਾਲੇ ਜੰਮੀ ਜਾਂਦਾ। ਆਹ ਵੇਖੋ ਆਹ।
ਆ ਵੀਰ ਜੀ ਆਪਾਂ ਢੇਰੀਆਂ ਲਾਤੀਆਂ ਨੁੱਕਰੇ, ਤੇ ਤੁਹਾਨੂੰ ਪਤਾ ਹੀ ਹੈ ਕਿ ਹੁਣ ਗੰਦ ਤੇ ਬਾਹਰ ਕੱਢਣੀ ਵਾਲਾ, ਇੱਥੇ ਆਪਾਂ ਰੌਂਡ ਮਾਰ ਦੇਣੀ ਮੁੜ ਕੇ ਤੇ ਗੰਦ ਇੱਥੇ ਗਲ ਜੂਗਾ। ਤੇ ਬਾਕੀ ਵੀ ਜੀ ਕਮੈਂਟ ਕਰ ਕਰਿਓ ਵੀਰ ਜੀ ਕਿ ਆਹ ਗਾਲੇ ਵਾਲੇ ਬੂਟੇ ਹਰ ਥਾਂ ਤੇ ਨਿਕਲੇ ਆ ਤੇ ਜਾਂ ਕਿ ਕਿਸੇ ਦੇ ਹੀ ਆ।
ਕਿਹੜੇ ਆ ਜਿਹੜੇ ਘਰ ਆ ਵਿੱਚ?
ਇੱਕ ਤਾਂ ਘੋੜਾ ਘਾਹ ਵੀ ਜੀ ਬਹੁਤ ਜ਼ਿਆਦਾ ਹੋਇਆ, ਹੁਣ ਮਾੜਾ ਕੱਢਿਆ ਵਿੱਚ ਘਾਹ ਪਾਏ, ਘੋੜਾ ਘਾਹ ਜਿਹਾ,
ਇੱਕ ਤੇ ਆਹ ਘਰ।
ਘੋੜਾ ਘਾਹ ਜਿਹਾ ਵੇ।
ਤਾਂ ਵੇਖ ਸਕਦੇ ਹੋ ਝੋਨਾ ਹਰ ਪਾਸੇ ਹੋਇਆ ਵਾ ਹਰਿਆ ਭਰਿਆ। ਇਹ ਵੇਖ ਸਕਦੇ ਹੋ, ਇਹ ਵੇਖੋ ਝੋਨੇ ਚ ਗੰਦ ਕੱਢਿਆ, ਸਾਰਾ ਹੀ ਸਾਫ਼ ਹੋ ਗਿਆ, ਹੁਣ ਮਾੜਾ ਮਾੜਾ ਰਹਿ ਗਿਆ, ਹੁਣ ਢੇਰੀਆਂ ਚੁੱਕਣ ਡੇ।
ਚਲੋ ਫੜਨ ਲੱਗ ਜਾਂਦਾ ਆ ਵੇ ਵੇ ਉਹ ਇੱਥੇ ਦਾ ਉਹ ਇੱਥੇ ਆ ਪਰਲੀ ਲੜਾਈ ਨੂੰ ਖਾਦਾ ਮੇਰੀ ਗੱਲ ਸੁਣ ਓਏ, ਝੋਨੇ ਅੱਜ ਝੋਨੇ ਢੇਰੀਆਂ ਲੱਗੀਆਂ ਆ ਜਾ ਤੂੰ ਬਲੌਗ ਬਣਾਈ ਲਾਈ ਓਏ, ਕਰਤੀ ਸਟਾਰਟ। ਹਾਂਜੀ ਵੀਰ ਜੀ, ਹੁਣ ਆਪਾਂ ਵੜਨ ਲੱਗੇ ਝੋਨੇ 'ਚ, ਕਿਉਂਕਿ ਉਧਰ ਬੀਬੀਆਂ ਨੇ ਗੰਦ ਫੜਿਆ ਤੇ ਢੇਰੀਆਂ ਆਪਣੀਆਂ ਕੱਢਣ ਵਾਲੀਆਂ, ਤੇ ਹੁਣ ਅਸੀਂ ਆਹ ਢੇਰੀਆਂ ਵਿੱਚੋਂ ਵੇਖਣ ਲੱਗੇ ਆ ਕਿ ਆਹ ਢੇਰੀਆਂ ਆਪਾਂ ਵੇਖ ਲਈਏ ਵਿੱਚੋਂ ਵਿੱਚ। ਚੱਲ ਆ ਜਾ
ਮੈਂ ਉਹ ਢੇਰੀਆਂ ਚੱਕਦਾ ਵਾਟਾਂ ਵਾਟਾਂ।
ਕਿਹੜੀਆਂ, ਚਲ ਉਹ ਲਿਆ ਚੁੱਕ ਕੇ ਫਿਰ ਉੱਧਰ ਪਈਆਂ ਹੀ ਆਵੇ, ਪੱਤੀਆਂ ਫੁੱਤੀਆਂ ਪਈਆਂ ਉੱਤੇ ਧਿਆਨ ਨਾਲ ਨਿਗਾਹ ਵੜ ਤੇ ਵੇਖ ਲਾ। ਆਵੇ ਤੂੰ ਕਹਿੰਦਾ ਢੇਰੀਆਂ ਹੀ ਆਵੇ ਢੇਰ ਗੰਦ ਥਲਾ ਅੱਗੇ ਪਿਆ ਜੀ। ਕਿੰਨੇ ਮਿੰਟ ਦਾ ਹੋ ਗਿਆ?
ਇੱਕ।
ਇੱਕ ਮਿੰਟ ਦਾ ਆ ਵਿੱਚੋਂ ਬਸ ਸ਼ਾਰਟ ਦਾ ਬਸ ਕਰ।
ਏਦਾਂ ਨਹੀਂ, ਏਦਾਂ ਨਹੀਂ। ਆਹ ਵੇਖੋ, ਹੁਣ ਜੰਮ ਗਿਆ ਗੰਦ। ਆਹ ਵੇਖ ਸਕਦੇ ਤੁਸੀਂ। ਆਹ ਵੇਖੋ
ਚੱਕਤੀਆਂ।
ਹੈਂ, ਲਿਆ ਫੜ ਕੇ ਹੋਰ ਗਾੜੀ ਆਈ ਆ ਜਿਹੜੀਆਂ ਉੱਧਰ ਆ ਨਾ। ਮੇਰੀ ਗੱਲ ਸੁਣੋ ਓਏ, ਇੱਧਰ ਲੈ ਚੱਲ, ਇੱਧਰ ਲੈ ਜਿਹੜੀਆਂ ਦੋ ਚਾਰ ਲਿਆਉਂਦੇ ਗਾਂਹ ਜਾਊਂਗਾ ਲਿਆਉਂਗਾ।